ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ। ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਆ ਜੀ। ਦੋ ਤਾਂ ਵਿੱਚੋਂ ਗੱਭਣ ਨੇ ਜੀ, ਦਿਨ ਲੈਂਦੇ ਨੇ, ਤੇ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਹੈ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ 9914565058 ਜੀ, 9914565058 ਜੀ।
ਠੀਕ ਆ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਦੂਜਾ ਸੂਈ ਆ ਜਾਂਦੀ, ਅੱਜ ਸੁਬਾਹ ਹੀ ਸੂਈ ਆ ਇਹ 3:30 ਵਜੇ ਹਾਂ ਜਾਂਦੀ ਇਹ, ਯਾਨੀ 7:30 ਵਜੇ ਜੇਰ ਜੂਰ ਪੈ ਗਈ।
ਮਾਰਨਿੰਗ। ਠੀਕ ਆ ਬਾਈ।
3 ਕਿਲੋ ਆਪਾਂ ਹਵਾਨੇ ਚੋਂ ਬੌਲਾ ਕੱਢਤਾ ਜਾਂਦੀ ਇਹਦੇ ਟਾਈਮ।
ਠੀਕ ਹੈ ਜੀ। ਠੀਕ ਆ ਬਾਈ, ਬੱਚਾ ਕੀ ਦਿੱਤਾ ਜੀ?
ਜਾਣੀ ਇੱਕ ਤਿੰਨ ਮਗਰ ਵੱਛੀ ਆ ਬਹੁਤ ਚੰਗੀ।
ਵੱਛੀ ਹੈ ਜੀ, ਜਾਤੀ ਵੱਛੀ ਹੈ ਜੀ, ਹੈ ਕਾਫੀ ਕਲਰ ਚ ਆ ਜਾਂਦੀ ਆ।
ਹਾਂ ਹਾਂਜੀ ਹਾਂਜੀ, ਕਾਫੀ ਕਲਰ ਚ ਆ ਗਈ ਵੀਰੇ ਇਹ।
3 ਕਿਲੋ ਬੋਲਾ ਕੱਢਿਆ, ਜੇਰ ਜਮਾ ਡਨ ਆ ਜੀ।
ਹਾਂ ਚਵਾਈ, ਹਾਂ ਤੇ ਹਾਂ ਜੇਰ ਜੂਰ ਵਧੀਆ, ਆਪਣੇ ਕੋਲੇ ਵੀਡੀਓ ਹੈਗੀ ਐ, ਬੈਠੀ ਨੇ ਫੁੱਲ ਜੇਰ ਸਿੱਟੀ ਆ। ਕੋਈ ਵੀ ਜੇਰ ਅੰਦਰ ਕਹਿ ਦੇ ਵੀ ਆਪਾਂ ਦੇਣਦਾਰ ਆ, ਭੋਰਾ ਵੀ ਲੜ ਹੋਵੇ ਤਾਂ ਸਿੱਟ ਜੇ ਤਾਂ।
ਠੀਕ ਆ ਬਾਈ। ਠੀਕ ਆ ਜੀ। ਥਣਾਂ ਦੀ ਡਨ ਆ ਜੀ।
ਥਣਾਂ ਦੀ ਲੈ ਆਪਾਂ ਧਾਰਾਂ ਮਾਰ ਕੇ ਵੀਰੇ ਵਿਖਾ ਦਿੰਦੇ ਆ, ਸੀਲ ਠੰਡੀ ਪੂਰੀ ਲੈ ਲੈ ਲੈ
ਠੀਕ ਆ ਜੀ। ਸੀਲ ਸਲੱਗ ਪੂਰੀ ਆ, ਬਾਕੀ ਚਵਾਈ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਮਗਰਲੇ ਥਣਾਂ ਚ ਮਾਰਦੇ ਬਾਈ।
ਆ ਭਲਾ ਜਵਾਕ ਨੂੰ ਬਹਾ ਦੇ ਲੈ, ਜਵਾਕ ਇੱਥੇ ਖੜਾ ਸਾਡਾ।
ਠੀਕ ਆ ਜੀ, ਠੰਡੀ ਸੀਲ ਪੂਰੀ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ।
ਹਾਂ ਲੈ ਆ ਬੌਲਾ ਪਿਆ ਜਮਾਂ। ਹਾਂ ਖੱਟਾ ਬੌਲਾ
ਖੱਟਾ ਬੌਲਾ ਜੀ, ਤੋੜ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਮਾਰਨਿੰਗ 3:30 ਵਜੇ ਸੂਈ ਸੀ। ਜੇਰ ਪ੍ਰੋਪਰ ਡਨ ਆ ਜੀ, ਬੱਚਾ ਮਗਰ ਵੱਛੀ ਮਿਲ ਜਾਣੀ ਆ, ਇੱਕ ਨਗ ਨਾਲ ਤੁਹਾਨੂੰ ਦੋ ਮਿਲ ਜਾਣੇ ਆ ਜੀ।
ਲੈ ਤੋਰ।
ਥਣਾਂ ਦੇ ਸਾਈਜ਼ ਵੀ ਬਹੁਤ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਨਹੀਂ, ਛਾਂਸ ਨਹੀਂ ਕੋਈ।
ਪੱਕੇ ਲੇਵੇ ਦੀ ਵੀਰੇ ਵਹਿੜ ਆ, ਐਵੇਂ ਫਲੋਟਾਂ ਵਾਲੀ ਨਹੀਂ ਇਹ।
ਸਹੀ ਗੱਲ ਹੈ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਹੁਣ ਅਗਲਾ ਤਾਂ 18-19 ਕਿਲੋ ਕਹੀ ਜਾਂਦਾ, ਪਰ ਐਵੇਂ ਬਾਹਲਾ ਕਹਿਣ ਦਾ ਫਾਇਦਾ ਨਹੀਂ ਹੁੰਦਾ, 16-17 ਤਾਂ ਪਾ ਜੂਗੀ।
ਠੀਕ ਹੈ ਜੀ।
ਜੇ ਆਪਣੇ ਕੋਲੇ ਰਹਿੰਦੀ ਆਪਾਂ ਚਵਾ ਵੀ ਦੇਵਾਂਗੇ, ਮੇਰਾ ਮਤਲਬ।
ਠੀਕ ਹੈ। ਠੀਕ ਹੈ, 16 16 17 ਦਾ ਹੱਕ ਵੀ ਆ।
ਹਾਂ ਆਪਾਂ ਆਪਣੇ ਘਰੇ ਰਹਿ ਜੇ ਆਪਾਂ ਚਵਾ ਵੀ ਦੇਵਾਂਗੇ ਇੰਨਾ ਦੁੱਧ।
ਠੀਕ ਹੈ ਜੀ।
ਹਾਂ ਸੀਲ ਸਲਾਗਾ।
ਇਹ ਹੁਣ ਇੱਕ ਹੀ ਚਵਾਈ ਹੋਈ ਹੈ ਜੀ।
ਹਾਂ ਇੱਕ ਚਵਾਈ ਹੋਈ, 3 ਕਿਲੋ ਬੌਲਾ ਕੱਢਿਆ ਜਾਂਦੀ ਇਹਦਾ।
ਠੀਕ ਆ, ਡਿਮਾਂਡ ਜਮਾ ਲੈਣ ਦੇਣ ਜੀ ਵਾਲੀ ਬਈ ਇਹਦੀ।
ਯਾਰ ਮੁੱਲ ਕਰਾਉਣ ਨੂੰ ਤਾਂ ਵੀਰੇ ਜਿਵੇਂ ਲੋਕ ਕਰੀ ਜਾਂਦੇ ਭਲਾ ਕਿੰਨਾ ਮਾ 55 ਕਰਾ ਲਾ ਮੁੱਲ ਤਾਂ, ਪਰ ਆਪਾਂ 49,000 ਦੀ ਦੇ ਦਿਆਂਗੇ, ਵਿੱਚੋਂ ਤੇਰਾ ਮਾਣ ਜ਼ਰੂਰ ਕਰਾਂਗੇ ਯਾਰ।
ਠੀਕ ਹੈ ਜੀ। ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ।
ਹਾਂ ਜਮਾਂ ਚਵਾਈ ਚੂਈ ਦੀ ਇੱਕ ਨੰਬਰ,
49,000, 49,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾਣ ਤਾਨ ਹੋ ਜਾਊਗਾ।
ਦੁੱਧ ਮੱਝਾਂ ਵਰਗਾ ਹੋਊ ਚਿੱਟਾ।
ਨਗ ਤੁਹਾਨੂੰ ਦੋ ਮਿਲ ਜਾਣੇ ਆ 49,000 ਚ, ਇੱਕ ਮਗਰ ਵੱਛੀ ਵੀ ਮਿਲ ਜਾਣੀ ਆ। ਬਾਕੀ ਥਣਾਂ ਦੀ ਡਨ ਆ, ਬੇਫਿਕਰ ਹੋ ਜਾਓ ਜੀ। ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ? ਪਹਿਲਾਂ ਬਾਈ ਸਿੰਗ ਆ ਮਾੜੇ ਮਾੜੇ ਮਾਰਦੀ ਮੋੜਦੀ।
ਸਿੰਘ ਵੀਰੇ ਇਹ ਸਿੰਗਾਂ ਦਾ ਨਾ ਇੱਕ ਨਾਂ ਹੀ ਆ, ਸਿੰਗਾਂ ਦਾ ਵੀ ਨਾ ਮੈਂ ਝੁੰਗੀ ਕਰਕੇ ਲੈ ਲਈ। ਅੱਗੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਸਮੁੰਦਰੋਂ ਪਾਰ ਖੜ ਕੇ ਸੌਦਾ ਕਰ ਲਈ ਝੁੰਗੀ ਗਾਂ ਦਾ, ਮੀਣੀ ਮੱਝ ਦਾ, ਤੇ ਘਾਟਾ ਨਾ ਪਾਊਗੀ।
ਠੀਕ ਆ ਜੀ। ਝੁੰਗੀ ਕਰਮ ਵਾਲੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਹਿਸਾਬ ਨਾਲ ਵੀ ਆਪਾਂ ਝੁੰਗੀ ਗਾਂ ਲਈ ਆ, ਕਰਮ ਵਾਲੀ ਹੁੰਦੀ ਆ ਇਹ ਤਾਂਝੇ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਇਹਦਾ ਸਿੰਗ ਤੂੰ ਕਹੀ ਹੈ ਨਾ ਸਿੰਗ ਨਾ ਕੋਈ ਵਾਸਤਾ ਹੀ ਨਹੀਂ।
ਸੂਆ ਕਿੰਨਵਾਂ? ਠੀਕ, ਲਓ ਜੀ, ਚੈੱਕ ਕਰ ਸਕਦੇ।
ਲੈ ਲੈ ਮੁੱਠੀ ਮੁੱਠੀ ਦਾ ਹੀ ਆ ਜਮਾਂ ਹੀ। ਤੇ ਸੀਲ ਸਲੱਗ ਇੰਨੀ ਆ, ਲੈ ਹਾਂ ਲੈ ਆਈਂ ਬਹਿ ਜਾ, ਆਪਣਾ ਪਸ਼ੂ ਹੀ ਹੋਊਗਾ, ਐ ਪੰਡ ਜਿਹੜਾ ਹਵਾਨਾ ਕਰੂਗੀ ਤਿਆਰ।
ਸਹੀ ਗੱਲ ਹੈ, ਜਿਵੇਂ ਮਰਜ਼ੀ ਕੋਈ ਬੈਠਾ ਰਵੇ। ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਸਮਾਂ ਬਸ 2-3 ਦਿਨ ਹੀ ਲਊ, ਬਾਹਲੇ ਨਹੀਂ ਲੈਂਦੇ, ਤਿਆਰੀਆਂ ਜੀ ਆ ਵੀਰੇ।
ਤਿਆਰੀਆਂ 'ਚ ਹੀ ਆ। ਠੀਕ ਹੈ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ 15 ਕਿਲੋ ਆਂਦੇ ਪਹਿਲਣ ਦਾ ਦਿੱਤਾ ਵਾ, ਸੂਏ ਦੂਜੇ ਸੂਣਾ, ਅਗਲਾ ਭਲਾ ਤੀਜਾ ਮੰਨ ਲਿਆ, ਆਪਾਂ ਨੂੰ ਦੂਜਾ ਦੱਸਿਆ, ਜਿਹੜਾ ਸੂਆ ਆਪਾਂ ਨੂੰ ਦੱਸਿਆ ਹੋਊ ਆਪਾਂ ਉਹੀ ਕਵਾਂਗੇ।
ਠੀਕ ਆ, ਸੂਆ ਕਿੰਨਾ ਵੀਰੇ? ਠੀਕ ਆ, ਸੂਆ। ਸਹੀ ਗੱਲ ਹੈ ਕਿਉਂਕਿ।
ਆਪਾਂ ਵੀਰੇ ਆਪਦੇ ਕੋਲੋਂ ਨਾ ਤਾਂ ਆਪਾਂ ਦੁੱਧ ਜੋੜਨਾ ਤੇ ਨਾ ਆਪਾਂ ਸੂਆ ਜੋੜਨਾ, ਜਿਹੜੇ ਅਗਲਾ ਦੱਸਦਾ ਆਪਾਂ ਉਹੀ ਸੂਏ ਕਵਾਂਗੇ।
ਠੀਕ ਹੈ ਜੀ। ਬਾਕੀ ਬਈ ਜਿਹਨੇ ਲੈਣੀ ਆ ਆਪਦੀ ਤਸੱਲੀ ਪਰਖ ਉਹਨੇ ਕਰਨੀ ਆ, ਜਿਹੜਾ ਸੂਆ ਮਰਜ਼ੀ ਮੰਨ ਲੈ ਜੀ।
ਸੀਲ ਸਲੱਗ ਤਾਂ ਇੰਨੀ ਆ ਨਾ, ਭਲਾ ਹੀ ਬਹਿ ਜਾ।
ਠੰਡੀ ਸੀਲ ਦਾ ਅੰਤ ਕੋਈ ਨਹੀਂ, ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ, ਫੋੜ ਛਾਂ ਕੋਈ ਨਹੀਂ, ਠੰਡੀ ਸੀਲ ਦਾ ਅੰਤ ਕੋਈ ਨਹੀਂ।
ਹਾਂ ਲੈ ਲੈ ਵੀਰੇ, ਅਗਲਾ ਕਹਿ ਦਿੰਦਾ ਲੈ ਲੈ ਸਿੰਘਾਂ ਵਾਲੀ ਵਾਲਾ ਸੱਟ ਦੇ ਰਸਾ ਪੁੱਤ ਉੱਤੇ ਭਲਾ ਲੈ। ਹਾਂ ਇਹੋ ਜੀ ਗੱਲ ਹੀ ਨਹੀਂ ਕੋਈ।
2-4 ਦਿਨ ਬਾਈ 10 ਦਾ ਸਮਾਂ ਲੈ ਜੂਗੀ ਜੀ ਹਜੇ।
ਹਾਂ
2-4 ਦਿਨਾਂ ਤੱਕ ਜਿਹੜੀਆਂ ਵਾਲ ਢਿੱਲਾਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਬਾਕੀ ਤਿਆਰੀ ਹੁਣ ਵੀ ਕਰਮ ਵਾਲੀ ਸੋਹਣੀ ਕਰਦੀ ਆਉਂਦੀ ਆ, ਰੰਗ ਪ੍ਰਿੰਟ ਦੀ ਪੂਰੀ ਸਾਫ ਆ, ਮਾੜੇ ਮਾੜੇ ਸਿੰਗ ਆ ਤੇ ਪਰ ਭਲਾ ਝੂਟੀ ਜਾਇਓ ਸਿੰਗ ਨਾਲ।
ਆਪਾਂ ਮੁੱਲ ਵੀਰੇ ਉਹੋ ਜਿਹੇ ਕਰਾਂਗੇ, ਕੋਈ ਭਕਾਈ ਜੀ ਵਾਲੇ ਮੁੱਲ ਨਹੀਂ ਆਪਾਂ ਕਰਨੇ, ਆਪਾਂ ਲੈਣ ਦੇਣ ਜੇ ਮੁੱਲ ਕਰਾਂਗੇ, ਬਾਹਲਾ ਫਰਕ ਸ਼ਰਕ ਜਿਹਾ ਨਹੀਂ ਆਪਾਂ ਰੱਖ ਦਿੰਦੇ।
ਕਿੰਨਾ ਜੀ?
43,000 ਦੀ ਦੇ ਦਾਂਗੇ, ਵਿੱਚੋਂ 500 ਛੋੜ ਕਰ ਦਿਆਂਗੇ, ਦੇ ਦੂ ਆਪਣੇ ਵਾਲਾ ਭਾਅ ਕੋਈ,
ਚਲੋ ਠੀਕ ਹੈ ਜੀ। ਤੇ ਜੇ ਜੋੜਾ ਲੈ ਜੇ ਜੀ ਕੋਈ?
ਕੋਈ ਨਹੀਂ, ਮਾਨ ਵੱਧ ਕਰ ਦਿਆਂਗੇ ਜੋੜੇ 'ਚ।
42,500 ਦੀ ਬਾਈ ਕਹਿੰਦਾ ਵਹਿੜ ਲੈ ਜਾਓ ਜੀ, ਤੋਹਫਾ ਹੀ ਆ ਤੁਹਾਡੇ ਵਾਸਤੇ।
ਹਾਂ ਲੈਟ ਕੇ ਸੂਗੀ।
ਬਾਕੀ ਝੋਲ ਹਵਾਨੇ 'ਚ ਬਹੁਤ ਪਈ ਹੈ, ਚੈੱਕ ਕਰ ਸਕਦੇ ਹੋ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ।
ਹਾਂ ਝੋਲ ਵੇਖ ਲੈ। ਹਾਂ
ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਜਰਸੀ ਸਾਹੀਵਾਲ ਦਾ ਕ੍ਰੋਸ ਆ ਵੀਰੇ।
ਵੱਡੀ ਆ ਜਰਸੀ, ਹਾਈਟ ਚੰਗੀ ਆ ਕਿਉਂਕਿ ਅੰਗ ਕ੍ਰਾਸ ਆ ਜਾਂਦਾ ਜੀ।
ਹਾਂ ਵੱਡੀ ਜਰਸੀ ਆ, ਸਾਹੀਵਾਲ ਦਾ ਕ੍ਰੋਸ ਆ, ਸੀਲ ਸਲਾਗੇ ਵੀ ਪੂਰੀ ਆ।
ਸੂਆ ਕਿੰਨਾ ਵੀਰੇ?
ਸੂਆ ਵੀਰੇ ਅਗਲਾ ਤਾਂ ਆਪਾਂ ਨੂੰ ਦੂਜਾ ਵੀ ਦੱਸਦਾ ਜਿਹਤੋਂ ਆਪਾਂ ਖਰੀਦੀ ਆ, ਆਪਾਂ ਤੀਜਾ ਮੰਨ ਕੇ ਲਈ ਆ ਹਨਾ।
ਠੀਕ ਆ ਜੀ। ਠੀਕ ਆ ਬਾਈ।
ਤੇ ਸੂਆ ਦੂਜਾ ਹੀ ਦੱਸਿਆ ਬਈ ਬਹੁਤ ਸਹੀ ਬੰਦਿਆਂ ਤੋਂ ਆਈ ਆ। ਉਹ ਜਰਸੀ ਵੀ ਜਿਹੜੀ ਗਾਂ ਉਹ ਵੀ ਆਪਾਂ ਬੁੱਧ ਸਿੰਘ ਵਾਲੇ ਪਿੰਡ ਤੋਂ ਲਈ ਆ।
ਠੀਕ ਆ ਜੀ। ਠੀਕ ਆ, ਸਮਾਂ ਬਾਈ ਕਿੰਨਾ ਲੈਂਦੀ ਆ ਇਹ?
ਸਮਾਂ ਵੀਰੇ ਬਸ ਇੱਕ ਅੱਧਾ ਦਿਨ ਹੀ ਮਸਾਂ ਹੀ ਲਊਗੀ।
ਤਿਆਰੀਆਂ 'ਚ ਹੀ ਆ।
ਤਿਆਰੀ ਵੇਖ ਕਿੱਡਾ ਹਵਾਨਾ ਕਰੀ ਫਿਰਦੀ ਆ, ਠੋਕ ਠੋਕੀ ਫਿਰਦੀ ਪੂਰਾ।
ਸਹੀ ਗੱਲ ਹੈ ਜੀ। ਪੂਰਾ ਵੱਡਾ ਹਵਾਨਾ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਮੇਰਾ ਮਤਲਬ ਵੀ ਉਹ ਤਾਂ ਕਹਿੰਦੇ ਸੀ 18-19 ਕਿਲੋ ਚੋਇਆ, ਪਰ ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਰੋਕਾ ਬੈਠਦਾ ਦੁੱਧ 20 ਤੋਂ ਬਾਹਰ ਕੱਢਣਾ ਚਾਹੀਦਾ ਇਹਨੂੰ। ਥਣ ਵੇਖ ਕਿੰਨਾ ਚੰਗਾ ਲੱਗਾ, ਥਣਾਂ ਦੀ ਇੱਕ ਨੰਬਰ।
ਥਣਾ ਦੀ ਡਨ ਆ ਜੀ। ਠੀਕ ਆ, ਥਣਾ ਦਾ ਸਾਈਜ਼ ਵੀ ਬਹੁਤ ਸੋਹਣਾ, ਮੋਟਾ ਥਾਣਾ ਪੂਰਾ, ਠੰਡੀ ਸੀਲ ਪੂਰੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਆਪਦੀ ਅਲੱਗ ਚੱਪ ਕੇ ਲੈ ਜੀ, ਆਪਣੀ ਚੱਪ ਕੇ ਲਈ ਆ। ਲੈ ਆਹ ਵੇਖ ਸੀਲ ਸਲੱਗ ਵੇਖ, ਪਸ਼ੂ ਨਾ ਆਪਣਾ ਮਾੜਾ ਹੋਊਗਾ, ਸੀਲ ਸਲੱਗ ਲੈ ਲੈ ਕੂਨੀਆਂ ਇੰਨੀਆਂ, ਭਲਾ ਰੱਸਾ ਸਿੱਟ ਦੇ ਉੱਤੇ ਆ।
ਬਾਕੀ ਸੋਹਣਾ ਤੇ ਵੱਡਾ ਹਵਾਨਾ, ਇੱਕ ਅੱਧਾ ਦਿਨ ਹੀ ਲਊਗੀ, ਤਿਆਰੀਆਂ 'ਚ ਹੀ ਆ, ਠੰਡੀ ਸੀਲ ਕਰਮ ਵਾਲੀ ਪੂਰੀ ਆ, ਚੈੱਕ ਕਰ ਸਕਦੇ ਹੋ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਹਾਂ ਲੈ ਲੈ ਸੀਲ ਵੇਖ ਰੱਸਾ ਉੱਤੇ ਸਿੱਟਤਾ। ਹਾਂ ਧੋ ਦੇ
ਇਹਦੀ ਬਈ ਜਮਾ ਲੈਣ ਦੇਣ ਜੀ ਡਿਮਾਂਡ।
ਯਾਰ। ਮੁੱਲ ਕਰਾਉਣ ਨੂੰ ਤਾਂ ਵੀਰੇ ਹੁਣ ਲੋਕ ਕਰੀ ਜਾਂਦੇ ਯਾਰ, ਆਪਾਂ ਉਹੋ ਜਿਹਾ ਮੁੱਲ ਨਹੀਂ ਕਰਦੇ। ਮੁੱਲ ਕਰਾਉਣ ਨੂੰ ਤਾਂ 60,000 ਕਰਾ ਲਾ, 53,000 ਦੀ ਇਹ ਵੀ ਦੇ ਦਿਆਂਗੇ।
ਠੀਕ ਹੈ ਜੀ। ਲਓ ਜੀ, ਅੱਜ ਆਫਰ ਹੀ ਆ, 53,000 ਤੇ ਮੇਲਾ ਹੀ ਆ।
ਆਫਰ ਹੀ ਆ ਅੱਜ ਤਾਂ, ਮੇਲਾ ਲੁੱਟਣਗੇ ਪਹਿਲੇ ਫੋਨਾਂ ਤੇ, ਮੇਲਾ ਲੁੱਟਣਗੇ ਨਾਲੇ ਅੱਜ।
ਜਿਹਦੇ ਹੱਥ 'ਚ ਫੋਨ ਹੋਇਆ ਮੇਲਾ ਉਹੀ ਲੁੱਟੂ ਬਾਈ ਅੱਜ ਦਾ।
ਹਾਂ ਪੂਰੀਆਂ ਚੰਗੀਆਂ ਵੀਰੇ ਅਗਲਾ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਹਾਂ ਚੰਗੀਆਂ ਬਹੁਤ, ਮੈਂ ਪਿੰਡੋਂ ਹੀ ਲਈ ਆਪਦੇ।
ਬਾਕੀ ਚੰਗੀਆਂ ਵਹਿੜਾਂ ਜੀ, ਤਸੱਲੀ ਪਰਖ ਆ ਕੇ ਕਰ ਲਿਓ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਹਾਂ ਆਹ ਬੁੱਧ ਸਿੰਘ ਵਾਲੇ ਤੋਂ ਲਈ ਵਹਿੜਾ।
ਧੰਨਵਾਦ।